ਬਿਲਾ ਲੋ ਆਹੋ 콜 देम ਉਹ ਬੁਲਾਇਓ ਬੇਟੇ ਨੂੰ ਬੁਲਾ ਲਾ ਇਹ ਤਾਂ ਆਹੋ ਪੀਸ 2 ਕੋ ਮਹੀਨੇ ਹੋਇਆ ਜਦੋਂ ਉਹਦਾ ਕੰਮ ਖਤਮ ਕਰਨਾ ਆਹੋ ਉਸ ਤੋਂ ਬਾਅਦ ਥੋੜੀ ਪਰੋਲ ਨੂੰ ਮਜੀ ਜੀ ਸਟ੍ਰਾਈਕ ਹੋ ਗਈ ਸੀ ਆਹੋ ਪੀਸ ਸਾਡੇ ਵੱਲੋਂ ਕੋਈ ਦੰਦੇਸ਼ੀ ਨਹੀਂ ਹੈ ਆਪਾਂ ਨੇ ਵਹੀਕਲ ਵੀ ਲੈ ਲਿਆ ਸਰ ਆਹੋ ਜੀ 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 ਆਹੋ ਜਦੋਂ ਕਿਹੜਾ ਨੂੰ ਆ ਨਾਲੇ 15 20 ਦਿਨ ਮਹੀਨੇ ਤੋਂ ਬਿਲਕੁਲ ਕਲੀਅਰ ਹੋ ਗਿਆ ਉਹਨਾਂ ਨੂੰ ਫਿਰ ਥੋੜਾ ਜਿਹਾ ਫਲੱਡ ਦਾ ਸੀਗਾ ਜੀ ਸਰ ਉਹ ਵੀ ਵੱਡੀ ਨਾਲੀ ਪਹਿਲੇ ਵਾਰੀ ਕਾਰਨ ਉਹਨੇ ਆਪਣੇ ਵੱਲੋਂ ਸੌਫਟ ਕੀਤਾ ਜੀ ਜੀ ਸੌਫਟ ਕੀਤਾ ਬਟ ਫਲੱਡ ਨਾਲ ਤਾਂ ਇੰਨਾ ਕੋਈ ਰਿਲੇਸ਼ਨ ਨਹੀਂ ਹੈਗਾ ਕੋਈ ਵੀ ਕੋਲੋਂ ਟੀਮ ਜਿਵੇਂ ਵੀ ਆਪਣਾ ਉੱਥੇ ਲਾ ਲ ਲਈ ਫਲੱਡ ਜਿਹੜੇ ਸਫਾਈ ਵਾਲੇ ਹੈਗੇ ਦੇ ਵੋਂਟ ਗੋ ਟੂ ਫਲੱਡ ਸਪੇਸ ਪਲੇਸ ਉੱਥੇ ਤਾਂ ਨਹੀਂ ਜਾਣਾ ਉਹ ਉਹਦਾ ਆਪਣਾ ਕੰਮ ਉਹ ਲਗ ਟੀਮ ਉਹ ਲਗ ਟੀਮ ਹੈਗੀ ਆ बटेदार तो ये है जो है ये पुराने हो चुके हैं ये भर जाते हैं फिर जब कूड़ा इकट्ठा हो जाता है फिर हमारी जेसीबी आती है वो उठाती है तो हम अब कंपैक्टर खरीद रहे हैं तो टेंडर अभी प्रवान हुआ है हमारा फिर वो लग जाएंगे यहाँ फिर इस, उसमें कूड़ा भरा करें वेरी बैड स्टेट है वो हां जी आ जाओ उधर आ जाओ इथे रहंदे हो तुसी इथे रहंदे मै गया ਆ ਕਦੋਂ ਤੋਂ ਖੋੜਾ ਹੈਗਾ ਇਹ ਚੱਕ ਹੋ ਜਾਂਦਾ ਰੋਜ਼ ਕਿਨੇ ਚੱਕ ਹੁੰਦਾ ਹੈ ਚੱਕੇ ਨਹੀਂ ਜਾਂਦਾ ਕਦੇ ਆ ਕੇ ਚੱਕ ਲੈ ਚੱਕ ਲੈ ਨਹੀਂ ਚੱਕੇ ਨਹੀਂ ਆਹ ਰਵਿੰਦਰ ਜੀ ਆਈ ਬਤਾਈ ਕਿੰਨੇ ਦਿਨਾਂ ਬਾਅਦ ਚੱਕ ਹੁੰਦਾ ਕੁੜਾ ਇਹ ਹੈ ਕੁੜਾ ਦੇ ਕੋਲ ਚੱਕਣ ਤਾਂ ਹਫਤਾ ਵੀ ਹਫਤੇ ਬਾਅਦ ਵੀ ਆ ਜਾਂਦੇ ਚੱਕਣ ਤਾਂ ਚੱਕਣ ਚੱਕਦੇ ਤੇ ਦੋ ਦਿਨ ਵੀ ਚੱਕਣ ਆ ਜਾਂਦੇ ਆਹ ਆਹ ਦੱਸੋ ਵੀ ਜਿੱਦਾਂ ਆਪ ਗੰਨ ਲਪਾਇਆ ਉਹ ਤੁਹਾਡੇ ਸਾਹਮਣੇ ਖਿਆਰੇ ਡੇਲੀ ਕੀ ਚੱਕ ਰਿਹਾ ਉੱਥੇ ਹੈ ਹੋਟਲਸ ਪ੍ਰੂਫ ਯੂ ਵਾਂਟ ਹੈ ਜਿੱਦਣ ਚੱਲ ਚੱਲ ਜੀ ਆਨੰਦ ਨਹੀਂ ਚੱਕਣ ਵਾਲੀ ਹੈ ਜੀ ਆਹ ਹਫਤਾ ਹਫਤਾ ਨਹੀਂ ਚੱਕਣ ਆਂਦੇ ਆਹ ਨਰਕ ਬਣਾਇਆ ਹੋਇਆ ਕਿੰਨਾ ਕਿੰਸ ਕੈਂਟਰੀ ਪੁਆਇੰਟ ਐਲੀਮੀਨੇਟ ਕੀਤੇ ਸੀਗੇ ਸਰ ਉਹਦੇ ਕਰਕੇ ਸਰ ਅਸੀਂ ਇੱਥੇ ਸ਼ਿਫਟ ਕੀਤਾ ਤੇ ਡੇਲੀ ਬੇਸ ਤੇ ਚੱਕ ਰਹੇ ਸੀ ਉਹਨੇ ਇੱਕ ਵਾਲ ਵੀ ਬਣਾਉਂਦੀ ਨਹੀਂ ਨਹੀਂ ਜੋ ਮਰਜੀ ਕਰੇ ਜੋ ਮਰਜੀ ਬੋਲੀ ਜੋ ਤੁਹਾਡੇ ਸਾਹਮਣੇ ਹੈਗਾ ਇਹ ਆ ਡੇਲੀ ਕੋਈ ਚੱਕਰ ਨਹੀਂ ਆ ਰਿਹਾ ਹੈ ਕੀ ਗੱਲ ਕਰਦੇ ਤੁਸੀਂ ਉੱਥੇ ਆ ਨਰਕ ਬਣਾਇਆ ਹੋਇਆ ਹੈ ਬਹੁਤ ਜ਼ਿਆਦਾ ਗੰਦ ਹੈ ਬੈਰ ਹੈ ਅੰਦਰ ਕੂੜਾ ਗਿਰਦਾ ਹੈ ਮੰਡੀ ਵਾਲਾ ਸਬਜ਼ਾ ਸੋਜਦਾ ਬੜੀ ਗੰਦੀ ਆਹਹਾਂ ਜਗ੍ਹਾ ਨਹੀਂ ਉੱਪਰ ਹੋ ਗਈ ਹੈ ਇੱਥੇ ਬੈਠਣਾ ਬਹੁਤ ਮੁਸ਼ਕਲ ਹੋਇਆ ਹੈ ਵੀ ਸਾਡਾ ਸਰ ਪੱਖੇ ਹੀ ਬਹੁਤ ਖਿੱਚਦੇ ਆ ਦੇਖੋ ਕਮਿਸ਼ਨਰ ਸਾਹਿਬ ਬਰੀ ਬੈਡ ਸਟੇਟ ਹੈ ਇਹ ਤਾਂ ਕੁਝ ਵੀ ਨਹੀਂ ਹੈ ਇੱਥੋਂ ਤਾਂ ਅੱਗੇ ਤਾਂ ਜਦ ਮਾੜੀ ਹਵਾ ਚੱਲਦਾ ਮੀਂਹ ਚੱਲਦਾ ਸੜਾ ਘਰ ਆਨੋ ਚਲੇ ਜਾਂਦਾ ਕਹਾ ਵੀ ਚੰਗੂਣਾ ਵੱਡਦਾ ਜੀ ਮੇਲੇ ਦਾ ਘਰ ਹੈ ਜੀ ਸਾਰਾ ਟੋਟਲ ਚਾਹੇ ਬੜੀ ਨਾਲ ਦੀ ਛੋਟੀ ਨਾਲ ਦੀ ਚੱਲ ਜੂ ਜੀ ਟੋਟਲ ਫੁੱਟਾ ਜੀ ਵੱਡਦੀ ਹੈ ਹਾਂ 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 ਹ हां जी नमस्ते जी नमस्कार नमस्ते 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 साहब कूड़ा कितने ਦਿਨਾਂ ਬਾਅਦ ਚੱਕ ਹੁੰਦਾ ਦੀਦੀ ਇਹ ਹੈ ਕਿੰਨੇ ਦਿਨਾਂ ਬਾਅਦ कूड़ा ਚੱਕ ਹੁੰਦਾ ਇਹ ਚੱਕ ਹੁੰਦਾ ਕਿ ਨਹੀਂ ਹੁੰਦਾ ਚੱਕ ਹੈ ਪਿਆਰ ਆਂਦਾ ਜੀ ਬੁਰਾ ਹਾਲ ਬੁਰਾ ਹਾਲ ਹੈਗਾ ਹੈ ਓਕੇ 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 ਆਓ ਜੀ ਕੁਮਾਰ ਸਾਹਿਬ ਦੱਸੋ ਨੰਗਾ ਨਹੀਂ ਜਾਂਦਾ ਉਹ ਆਹਾਂ ਕੱਛ ਨਹੀਂ ਆਉਂਦਾ ਕਿ ਇੱਦਾਂ ਵੇਲਾ ਲੱਗਦਾ ਹੂੰ ਯਾਰ ਨਾ ਫੇਰਦਾ ਇਹਦਾ ਠੀਕ ਕਰਾਓ ਇਹਨੂੰ ਕਰਾਓ ਠੀਕ ਹੈ ਠੀਕ ਹੈ ਜੀ ਆਇਆ ਬਿਲਕੁਲ ਹੋਇਆ ਫਤ ਹੋ ਗਿਆ ਸੱਚੀ really very bad yeah i have seen <laughs> all देवी place देवी yeah, देवी yeah, yeah. yeah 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 uh huh hm नहीं ए पटेलले शहर च एहोज एक्सपेक्टेड नहीं हैगा बदल गया आहा जी जी चलो ਜੀ ਜੀ ਆਜੋ ਜੀ ਜੀ ਆਜੋ ਜੀ ਆਜੋ